ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ, ਤੇ ਅੱਜ ਫਿਰ ਤੋਂ ਹਾਜ਼ਰ ਹੋਏ ਆ ਬਾਈ ਮੰਡੀਆਂ ਦੇ ਰੇਟ ਲੈ ਕੇ। ਤੇ ਅੱਜ ਆਪਾਂ ਗੱਲ ਕਰਾਂਗੇ ਕਣਕ ਸਰੋਂ ਦੇ ਰੇਟਾਂ ਦੀ, ਤੇ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਦਿੱਲੀ ਮੰਡੀ ਤੋਂ, ਜਿੱਥੇ ਐਮਪੀ ਲਾਈਨ ਰਹੀ ਹੈ ਜੀ ਸਤਾਈ ਸੌ ਰੁਪਏ, ਯੂਪੀ ਲਾਈਨ ਸਤਾਈ ਸੌ ਤੇ ਰਾਜਸਥਾਨ ਲਾਈਨ ਵੀ ਸਤਾਈ ਸੌ ਰੁਪਏ ਰਿਹਾ ਜੀ। ਫਿਰ ਆਉਂਦੀ ਅੰਮ੍ਰਿਤਸਰ ਮੰਡੀ ਛੱਬੀ ਸੌ ਰੁਪਏ ਜੀ, ਜੋਧਪੁਰ ਮੰਡੀ ਛੱਬੀ ਸੌ ਚਾਲੀ ਰੁਪਏ ਜੀ, ਕੋਇੰਬਟੂਰ ਮੰਡੀ ਉਨੱਤੀ ਸੌ ਸੱਤਰ ਰੁਪਏ ਜੀ, ਖੜਵਾ ਮੰਡੀ ਸਾਢੇ ਪੱਚੀ ਸੌ ਜੀ, ਨਰੇਲਾ ਮੰਡੀ ਛੱਬੀ ਸੌ ਤੇ ਚਾਲੀ ਰੁਪਏ ਜੀ, ਜੈਪੁਰ ਮੰਡੀ ਛੱਬੀ ਸੌ ਦਸ ਜੀ, ਖੰਨਾ ਮੰਡੀ ਛੱਬੀ ਸੌ ਜੀ, ਆਗਰਾ ਮੰਡੀ ਛੱਬੀ ਸੌ, ਕੱਚ ਮੰਡੀ ਛੱਬੀ ਸੌ ਪਚਾਸੀ, ਬੇਤੁਰ ਮੰਡੀ ਛੱਬੀ ਸੌ ਤੀਹ, ਚੀਕਾ ਮੰਡੀ ਛੱਬੀ ਸੌ, ਸੀਤਾਪੁਰ ਮੰਡੀ ਚੌਵੀ ਸੌ ਤੇ ਪੈਂਹਠ ਰੁਪਏ ਰਿਹਾ ਜੀ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਸਰ੍ਹੋਂ ਦੇ ਰੇਟਾਂ ਦੀ, ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਪਾਂ ਪੰਜਾਬ ਦੀਆਂ ਮੰਡੀਆਂ ਦੀ। ਤੇ ਅੰਮ੍ਰਿਤਸਰ ਮੰਡੀ ਲੱਗੀ ਹੈ ਜੀ ਛੇ ਹਜ਼ਾਰ ਰੁਪਏ। ਫੇਰ ਆਉਂਦੀ ਹੈ ਜੀ ਕੋਟਕਪੂਰਾ ਮੰਡੀ ਉਨਾਹਠ ਸੌ ਰੁਪਏ ਜੀ। ਫਿਰ ਆਉਂਦੀ ਹੈ ਜੈਪੁਰ ਮੰਡੀ ਚੌਂਹਠ ਸੌ ਪਝੱਤਰ ਰੁਪਏ, ਭਰਤਪੁਰ ਮੰਡੀ ਇਕਾਹਠ ਸੌ ਇਕਵੰਜਾ ਰੁਪਏ, ਦਿੱਲੀ ਮੰਡੀ ਬਾਹਠ ਸੌ ਪੰਜਾਹ ਰੁਪਏ, ਬਰਵਾਲਾ ਮੰਡੀ ਛੇ ਹਜ਼ਾਰ ਜੀ। ਉਸ ਤੋਂ ਬਾਅਦ ਜੇ ਪਲਾਂਟਾਂ ਦੀ ਗੱਲ ਕਰੀਏ, ਦਨੇਰ ਪਲਾਂਟ ਦੇ ਵਿੱਚ ਲੱਗੀ ਜੀ ਇਕਹੱਤਰ ਸੌ ਪੰਜਾਹ ਰੁਪਏ, ਕੋਟਾ ਦੇ ਵਿੱਚ ਲੱਗੀ ਹੈ ਜੀ ਸੱਤ ਹਜ਼ਾਰ ਤੇ ਪੰਜਾਹ ਰੁਪਏ। ਜਿਹੜਾ ਇਹ ਮਿੱਲ ਦਾ ਰੇਟ ਹੈ ਜੀ, ਇਹ ਜ਼ਿਆਦਾ ਹੁੰਦਾ। ਉਸ ਤੋਂ ਬਾਅਦ ਹੁੰਦੀ ਹੈ ਜੀ ਜੈਪੁਰ ਮੰਡੀ, ਇਹ ਪੈਂਹਠ ਸੌ ਜੀ। ਅਤੇ ਜੇ ਆਪਾਂ ਓਵਰਆਲ ਪੰਜਾਬ ਹਰਿਆਣੇ ਦੀਆਂ ਮੰਡੀਆਂ ਦੀ ਗੱਲ ਕਰੀਏ, ਜਿਹੜਾ ਸਿਰੇ ਦਾ ਰੇਟ ਰਿਹਾ ਜੀ ਉਹ ਸਾਢੇ ਤਰੇਹਠ ਸੌ ਰੁਪਈਏ ਤੋਂ ਚੌਂਹਠ ਸੌ ਰੁਪਈਏ ਦੇ ਵਿੱਚ ਰਿਹਾ ਅਤੇ ਐਵਰੇਜ ਅਠਵੰਜਾ ਸੌ ਰੁਪਈਏ ਰਿਹਾ।